ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਲਓ ਜੀ, ਸਵੇਰ ਸਵੇਰ ਦਾ ਟਾਈਮ ਆ, ਆਪਾਂ ਸਭ ਤੋਂ ਪਹਿਲਾਂ ਮੋਟਰ ਤੇ ਜਾ ਕੇ ਆਉਣਾ। ਬਾਈ ਗੁਰਵਿੰਦਰ ਆਉਂਦਾ ਪਿਆ। ਪਹਿਲੋਂ ਜਿਨ੍ਹਾਂ ਕੋਲੇ ਜ਼ਮੀਨ ਆਪਣੀ ਠੇਕੇ ਦੀ ਸੀ ਬਾਈ ਹੋਰਾਂ ਕੋਲੇ, ਉਹਨਾਂ ਨੇ ਇਸ ਵਾਰ ਨਹੀਂ ਲੈਣੀ। ਇਸ ਵਾਰ ਆਪਾਂ ਗੁਰਵਿੰਦਰ ਨੂੰ ਠੇਕੇ ਤੇ ਜ਼ਮੀਨ ਦਿੱਤੀ ਆ। ਖੇਤ ਚੱਲਦੇ ਆ, ਇੱਕ ਤਾਂ ਮੋਟਰ ਚੈੱਕ ਕਰਨੀ ਆ, ਮੋਟਰ ਚੱਲਦੀ ਦਿੱਤੀ ਤੇ ਚੱਲਦੀ ਲੈਣੀ ਆ। ਚਲੋ ਜਾ ਕੇ ਨਾਲੇ ਆਪਣੀ YouTube ਤੇ ਵੀਡੀਓ ਸੋਹਣੀ ਰਹਿੰਦੀ ਇਹਨਾਂ ਨਾਲ, ਨਾਲੇ ਅਗਲੇ ਨਾਲ ਸਾਹਮਣੇ ਜੇ ਸਾਰਾ ਕੁਝ ਫਾਈਨਲ ਹੋ ਜਾਂਦਾ। ਤੇ ਆਪਾਂ ਚੱਲਦੇ ਆਂ ਮੋਟਰ ਤੇ, ਗੁਰਵਿੰਦਰ ਆਉਂਦਾ। ਲਓ ਜੀ, ਆਪਾਂ ਪਹੁੰਚੇ ਆ ਮੋਟਰ ਤੇ। ਲੈ ਵੀ ਆ ਪਿੰਡਾਂ ਦੇ ਵਿੱਚ ਹਜੇ ਵੀ ਆਉਂਦੇ ਆ। ਹੈਂ, ਕੀ ਲੈ ਕੇ ਆਇਆ? ਤੌੜੇ? ਤੌੜੇ। ਇਹ ਪਰਜਾਪਤ ਵੀਰ ਸਾਡੇ ਹਜੇ ਵੀ ਕਲਚਰ ਖਤਮ ਨਹੀਂ ਹੋਇਆਗਾ। ਤੌੜੇ ਤੇ ਕੀ ਬਠਲੀਆਂ?
ਤੌੜੇ, ਬਰਫੀਆਂ।
ਕੁੰਡਾ ਹੈਗਾ, ਕੁੰਡਾ?
ਕੁੰਡੇ, ਕੁੰਡਾ ਲੈ।
ਲੈ ਵੀ ਮਿੱਤਰੋ, ਹੋ ਗਿਆ ਰੋਟੀ ਦਾ ਟਾਈਮ ਤੇ ਰੋਟੀ ਖਾਈਏ ਆਪਾਂ, ਨਾਲ ਤੁਹਾਨੂੰ ਵੀ ਖਵਾਈਏ, ਆਜੋ। ਅੰਕਲ ਮੈਨੂੰ ਵੀ ਖਾ ਲੈਂਦੇ, ਮੈਨੂੰ ਕਿਉਂ ਛੱਡਤਾ? ਵੀ ਜਦੋਂ ਪਿੰਡ ਆ ਜਾਈਦਾ ਤੇ ਇਦਾਂ ਦੀਆਂ ਜ਼ਿੰਮੇਵਾਰੀਆਂ, ਨਿੱਕੇ ਨਿੱਕੇ ਕੰਮ ਤੇ ਨਿੱਕੇ ਨਿੱਕੇ ਕੰਮ ਕਰਨੇ ਪੈਂਦੇ ਆ। ਗੱਡੀ ਗੈਸਾਂ ਵਾਲੀ ਗਾਂਹ ਲੰਘ ਗਈ ਸੀਗੀ ਤੇ ਆਪਾਂ ਬੈਕ ਕਰਾਈ ਆ। ਵੈਸੇ ਵੀ ਯਾਰ ਮੁੰਡਾ ਬਹੁਤ ਵਧੀਆ ਬੈਕ ਆਈ ਜਾਂਦਾ। ਪਹਿਲੋਂ ਇੱਕ ਬੰਦਾ ਇਹਨੂੰ ਮੈਂ ਕਿਹਾ ਸੀ, 2 ਸਾਲ ਹੋ ਗਏ, ਉਹਨਾਂ ਨੇ ਬੈਕ ਲਿਆਂਦੀ ਨਹੀਂ ਸੀ, ਫਿਰ ਮੇਰੇ ਨਾਲ ਗੁੱਸੇ ਹੋ ਗਏ ਸੀਗੇ। ਇਹ ਵਿਚਾਰਾ ਬੈਕ ਲੈ ਕੇ ਆਉਂਦਾ, ਲੰਘ ਗਿਆ ਸੀ। ਕਈ ਬੰਦੇ ਚੰਗੇ ਹੁੰਦੇ ਆ। ਆ ਜਾ, ਆ ਜਾ ਬਾਈ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਬਾਈ, ਆ ਜਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲਓ ਜੀ, ਆ ਗਈ ਗੱਡੀ ਗੈਸਾਂ ਵਾਲੀ। ਕਿੱਦਾਂ ਬਾਈ, ਠੀਕ ਠਾਕ?
ਲੈ ਵੀ ਆਪਾਂ ਚੱਲੇ ਆ ਕੋਟਕਪੂਰੇ, ਖੇਤ ਆਪਾਂ ਜਾ ਆਏ ਆ, ਬਣੇ ਰਹੋ ਜੀ ਨਾਲ, ਆਓ ਚੱਲੀਏ। ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਸੁਪਰ ਸ਼ਾਈਨ ਟੇਲਰ, ਸਾਡੇ ਕੋਟਕਪੂਰੇ ਸ਼ਹਿਰ ਦੀ ਸ਼ਾਨ, ਤੇ ਇਹਨਾਂ ਦਾ ਸ਼ੋਰੂਮ ਹੈ। ਇੱਥੇ ਕੁੜਤੇ ਪਜਾਮੇ, ਬਲੇਜ਼ਰ ਵਗੈਰਾ ਸਾਰੇ, ਮਤਲਬ ਜੈਂਟਸ ਕੱਪੜੇ ਸਾਰੇ ਤਿਆਰ ਕੀਤੇ ਜਾਂਦੇ ਆ। ਤੁਸੀਂ ਵੀ ਜੇਕਰ ਕੋਟ ਪੈਂਟ, ਬਲੇਜ਼ਰ, ਹੋਰ ਸਫਾਰੀ ਸੂਟ, ਕੋਈ ਵੀ ਚੀਜ਼ ਕਿਸੇ ਵੀ ਤਰ੍ਹਾਂ ਦੀ ਸਵਾਉਣੀ ਆ ਵਿਆਹ ਸ਼ਾਦੀਆਂ ਵਾਸਤੇ, ਤਾਂ ਤੁਸੀਂ ਸੁਪਰ ਸ਼ਾਈਨ ਟੇਲਰ ਮਾਸਟਰ ਦੇ ਆ ਸਕਦੇ ਹੋ। ਆਪਾਂ ਕੁੜਤੇ ਪਜਾਮੇ ਸਵਾਏ ਸੀਗੇ ਤੇ ਉਹ ਅੱਜ ਫੜ ਕੇ ਲੈ ਕੇ ਜਾਣੇ ਆ। ਆਪਣੀ 1 ਤਰੀਕ ਦਾ ਜਿਹੜਾ ਕਰਾਰ ਸੀਗਾ, ਅੱਜ 2 ਹੋ ਗਈ ਆ। ਇਸ ਕਰਕੇ ਆ ਇਹਨਾਂ ਦੇ ਸੀਟਿੰਗ, ਜਿੱਥੇ ਆ ਗਾਹਕ ਬਹਿੰਦੇ ਆਣ ਕੇ, ਕਸਟਮਰ ਵੇਟ ਕਰਦੇ ਆ, ਨਾਪ ਵਗੈਰਾ ਦਿੰਦੇ ਆ ਉੱਪਰ ਨੀਚੇ। ਟੇਲਰ ਮਾਸਟਰ ਬਹੁਤ ਵਧੀਆ ਬੰਦਾ, ਗੁੱਡ ਬੰਦੇ ਆ, ਸਾਰੀ ਟੀਮ ਹੀ ਘੈਂਟ ਆ ਇਹਨਾਂ ਦੀ। ਬਹੁਤ ਸੋਹਣੀ ਸਟਿਚਿੰਗ ਆ, ਲੋਗੋ ਲੂਗੋ ਬਹੁਤ ਘੈਂਟ ਲਾਉਂਦੇ ਆ। ਕਾਫੀ ਇਹਨਾਂ ਕੋਲ ਲੀਡਰ ਨੇਤਾ ਵੀ ਆਉਂਦੇ ਆ ਸਾਡੇ ਏਰੀਏ ਦੇ, ਤੇ ਆਪਾਂ ਵੀ ਇਹਨਾਂ ਤੋਂ ਸਵਾਉਣੇ ਆ ਕਿਉਂਕਿ ਆਪਾਂ ਨੂੰ ਕਿਤੋਂ ਹੋਰ ਪਸੰਦ ਨਹੀਂ ਆਉਂਦੇ ਆ। ਆਪਣੇ ਕੁੜਤੇ ਪਜਾਮੇ ਆ ਗਏ ਆ ਜੀ ਬਣ ਕੇ ਉੱਪਰੋਂ। ਆਹ ਐਤਕੀ ਨਵੇਂ ਲਾ ਤੇ ਉੱਪਰ ਲੁੱਪੀਆਂ ਆਈਆਂ। ਦੇਖਦੇ ਆ ਟਰਾਈ ਕਰਕੇ, ਵਿਖਾਉਣਾ ਤੁਹਾਨੂੰ ਮੈਂ ਘਰ ਜਾ ਕੇ। ਇਹ ਆ ਜੀ ਕੁੜਤੇ ਤੇ ਪਜਾਮੇ। ਲੈ ਵੀ ਮਿੱਤਰੋ, ਆਪਾਂ ਗਏ ਸੀ ਕੋਟਕਪੂਰੇ ਤੇ ਆਪਾਂ ਕੱਪੜੇ ਫੜ ਲਿਆਂਦੇ, ਨਾਲੇ ਤਾਂ ਨਾਲੇ ਇੱਕ ਦੋ ਕੰਮ ਸੀ ਉਹ ਕਰਿਆ ਏ। ਤੇ ਵੀਡੀਓ ਕੋਸ਼ਿਸ਼ ਕਰਿਆ ਕਰਾਂਗੇ ਆਪਾਂ ਹਰ ਰੋਜ਼, ਨਹੀਂ ਤਾਂ ਤੀਜੇ ਦਿਨ ਤਾਂ ਵੀਡੀਓ ਪਵੇ ਨਾ ਇੱਕ ਅੱਧੀ। YouTube channel ਆਪਣਾ ਚੱਲ ਪਿਆ, ਕਿਸੇ ਕਾਰਨਾਂ ਕਰਕੇ ਬੰਦ ਹੋ ਗਿਆ ਸੀਗਾ, ਇਸ ਕਰਕੇ ਗੈਪ ਪਿਆ ਆਪਣਾ ਕਾਫੀ ਟਾਈਮ ਦਾ, 6 ਮਹੀਨੇ ਦਾ ਗੈਪ ਪੈ ਗਿਆ। ਤੇ ਹੁਣ ਤੁਸੀਂ ਪਿਆਰ ਦਿਓ ਵੱਧ ਤੋਂ ਵੱਧ, ਵੀਡੀਓ ਲੈ ਕੇ ਆਈਏ, ਕੋਸ਼ਿਸ਼ ਕਰਦੇ ਹਾਂ ਕੋਈ ਹੋਰ ਵਧੀਆ ਢੰਗ ਨਾਲ ਤੁਹਾਡੇ ਰੂਬਰੂ ਹੋ ਸਕੀਏ। ਤੇ ਆਪਾਂ ਗਏ ਸੀ ਸੁਪਰ ਸ਼ਾਈਨ ਵਾਲਿਆਂ ਦੇ। ਸੁਪਰ ਸ਼ਾਈਨ ਇੱਕ ਕੁੜਤੇ ਪਜਾਮੇ ਦੇ ਬਹੁਤ ਮੰਝੇ ਹੋਏ ਕਲਾਕਾਰ ਕਹਿ ਸਕਦੇ ਆ। ਬਹੁਤ ਵਧੀਆ ਕੁੜਤੇ ਪਜਾਮੇ ਬਣਾਉਂਦੇ ਆ, blazer, pant coat, all over ਸਾਰਾ ਕੁਝ ਹੀ ਬਣਾਉਂਦੇ ਆ ਤੇ ਕੁੜਤੇ ਪਜਾਮੇ ਬਹੁਤ ਵਧੀਆ ਬਣਾਉਂਦੇ ਆ। ਤੇ ਤੁਹਾਨੂੰ ਘਰੇ ਜਾ ਕੇ ਮੈਂ ਕੁੜਤੇ ਪਜਾਮੇ ਦਿਖਾਉਣਾ ਵੀ ਆ ਜਿਹੜੇ ਉਹਨਾਂ ਨੇ ਸਿਉਂਤੇ ਆ। ਤੇ ਇਸ ਕਰਕੇ ਤੁਸੀਂ ਵੀ ਜੇਕਰ ਕੁੜਤੇ ਪਜਾਮੇ ਸਵਾਉਣੇ ਆ ਤਾਂ ਸੁਪਰ ਸ਼ਾਈਨ ਕੋਟਕਪੂਰਾ, ਆਓ ਤੇ ਆਪਣੇ ਕੁੜਤੇ ਪਜਾਮੇ ਸਵਾਓ, ਜਾਕਟਾਂ, ਬਲੇਜ਼ਰ ਵਗੈਰਾ ਜੋ ਵੀ ਸਵਾ ਸਕਦੇ ਆ ਤੁਸੀਂ। ਤੇ ਆਪਾਂ ਸਾਰੇ ਕੰਮ ਕਾਰ ਆਪਾਂ ਕਰਕੇ ਘਰੇ ਫਾਈਨਲ ਆ ਗਏ ਤੇ ਆਜੋ ਚੱਲਦੇ ਆ ਘਰੇ। ਲਓ ਜੀ, ਮਾਤਾ ਸ਼੍ਰੀ ਬਾਰ ਖੋਲ੍ਹਣ ਲੱਗੇ ਆ। ਟੈਂ ਟੈਂ ਟੈਂ। ਲਓ ਜੀ, ਆਹ ਆਪਣੇ ਕੁੜਤੇ ਪਜਾਮੇ ਆ ਬਣਾਏ ਸੁਪਰ ਸ਼ਾਈਨ ਵਾਲਿਆਂ ਨੇ। ਆਹ ਨਵੀਂ ਕੁੰਡੀ ਜਿਹੀ ਲਾ ਦੀ ਇੱਥੇ। ਟੈਂ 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 ਟੈਂ। ਇਹ ਦੂਜਾ ਕੁੜਤਾ ਪਜਾਮਾ। ਲੈ ਵੀ ਆਪਾਂ ਆ ਗਏ ਜੂਸ ਲੈਣ ਗੰਨੇ ਦਾ। ਬਰਫ਼ ਨਾ ਪਾਇਓ, ਬਰਫ਼ ਨਾ ਪਾਇਓ, ਬਰਫ਼। ਲੈ ਵੀ ਜੂਸ ਆਪਾਂ ਲੈ ਆਏ, ਬਰਫ਼ ਆਪਾਂ ਪਾਵਾਂਗੇ ਆਪਦੀ ਘਰੇ ਆ ਕੇ। ਟੈਂ ਟੈਂ ਟੈਂ, ਦੁੱਧ ਵਰਗਾ ਆਉਂਦਾ ਸੌਰੀ ਦਾ। ਲੈ ਵੀ ਜੱਸੂ ਵਾਸਤੇ ਲੈ ਕੇ ਆਏ ਅੱਜ ਅਸੀਂ ਬਾਈਕ। ਕਿਵੇਂ ਜੱਸੂ?
ਲੋੜ ਸੀ ਇਹਦੀ, ਹੈਂ?
ਹਾਂਜੀ। ਕਿੰਨਾ ਦੇ ਬੈਗ।
ਨਹੀਂ, ਇਹ ਨਾਲ ਬੈਗ ਕਾਹਦੇ ਵਾਸਤੇ ਨਿੱਕਾ?
ਇਹ ਟਿਫਨ ਰੱਖਣ ਲਈ, ਕਿੱਦਾਂ ਮੇਰਾ ਬੈਗ ਹੈਵੀ ਹੋ ਜਾਂਦਾ ਸੀ।
ਅੱਛਾ।
ਇਸ ਲਈ ਮੈਂ ਆ ਗਿਆ।
ਇਹ ਲੈ ਕੇ ਜਾਣਾ ਕਰਨਾ ਨਾਲ?
ਹਾਂਜੀ।
ਇਹਦੇ 'ਚ ਕੀ ਪਾਇਆ ਕਰਨਾ?
ਇਹਦੇ ਵਿੱਚ ਟਿਫਨ ਪਾਉਣਾ।
ਤੇ ਆਹ ਨਾਲ ਕੀ ਆ? ਜਮੈਂਟਰੀ? ਠੀਕ ਆ। ਇਹਦੇ 'ਚ ਪਾਣੀ ਵਾਲੀ ਕਿੱਟ ਵੀ ਪੈ ਜਾ ਕਰੂਗੀ?
ਹਾਂਜੀ, ਪੈ ਜੂਗੀ।
ਤੇ ਕਿਵੇਂ ਪਾਇਆ ਕਰੇਂਗੀ? ਪਾ ਕੇ ਵਿਖਾ ਦੋ, ਚੱਕਿਆ ਕਿਵੇਂ ਕਰੇਂਗੀ ਤਿੰਨੇ ਚੀਜ਼ਾਂ? ਵੱਡਾ ਬੈਗ ਕਿਵੇਂ ਚੱਕੇਂਗੀ? ਚੱਕ ਕੇ ਵਿਖਾ ਸਾਰਾ ਕੁਝ। ਅੱਛਾ, ਐ ਪਾ ਕੇ ਤੇ ਚਲੋ ਜੀ, ਨਾਲ ਐ ਫੜ ਲਿਆ ਹੈ। ਠੀਕ ਆ, ਇਹ ਤਾਂ ਚੱਲ ਵਿੱਚ ਬੈਗ ਦੇ ਪੈ ਜੂ ਹਨਾ।
ਹਾਂਜੀ।
ਤੇ ਆਹ ਨਿੱਕੀ ਕਿੱਟ ਹੱਥ 'ਚ ਫੜ ਲਿਆ ਕਰੇਂਗਾ। ਬਾਹਲਾ ਚੀਜ਼ਾਂ ਨਾ ਬਣ ਜਾਣਗੀਆਂ ਕਿ ਕੋਈ ਚੱਕਰ ਨਹੀਂ?
ਨਹੀਂ, ਅੱਗੇ ਹੋਰ ਲਿਫਾਫਾ ਲੈ ਕੇ ਜਾਣਾ ਪੈਂਦਾ।
ਅੱਛਾ, ਲਿਫਾਫੇ 'ਚ ਪਾਉਂਦੀ ਸੀ ਟਿਫਨ, ਹੁਣ ਇਹਦੇ 'ਚ ਪੈ ਜਾ ਕਰੂ।
ਕਾਪੀਜ਼ ਪਾ ਲੈਂਦੀ ਹੁੰਦੀ ਸੀ।
ਹੁਣ ਇਹਦੇ 'ਚ ਪਾ ਲਿਆ ਕਰੇਂਗੀ। ਸੋਹਣੀ ਚੀਜ਼ ਆ, ਤਾਂ ਚੱਕ ਕੇ ਵਿਖਾ ਮਾੜੀ ਜਿਹੀ। ਅੱਛਾ, ਨਾਲ ਬੱਚੇ ਵੈਸੇ ਲੈ ਸਕਦੇ ਜਾਂ ਜੇ ਬੈਗ ਦੇ ਵਿੱਚ ਸਮਾਨ ਨਹੀਂ ਪੈਂਦਾ, ਨਾਲ ਛੋਟਾ ਬੈਗ ਕੈਰੀ ਕਰ ਸਕਦੇ ਆ। ਰੋਟੀ ਵਾਲਾ ਡੱਬਾ ਇਹਦੇ 'ਚ ਪੈ ਜਾ ਕਰੂ ਟਿਫਨ ਤੇ ਪਾਣੀ ਵਾਲੀ ਬੋਤਲ ਹਨਾ।
ਹਾਂਜੀ।
ਚਲੋ, ਵਧੀਆ ਚੀਜ਼ ਆ।
ਇਹਦੇ ਪਿੱਛੇ ਵੀ ਸਪੇਸ ਆ, ਕਈ ਵਾਰ ਬੈਗਲੈਸ ਡੇ ਹੁੰਦਾ, ਆਪਾਂ ਨੂੰ ਕਹਿ ਦੇਣ ਡਾਇਰੀ ਲੈ ਕੇ ਆਉਣੀ ਤੇ ਡਾਇਰੀ ਪੈ ਸਕਦੀ।
ਔਰ ਲੈ ਮਿੱਤਰੋ, ਆਪਾਂ ਆ ਗਏ ਸੀ ਘਰੇ ਤੇ ਜੂਸ ਜਾਸ ਲਿਆ ਪੀ ਤੇ ਹੁਣ ਗੁਰਵਿੰਦਰ ਬਾਈ ਹੋਣੀ ਖੇਤ ਆ ਤੇ ਆਪਾਂ ਖੇਤ ਚੱਲਦੇ ਆਂ, ਵਿਖਾਉਣੇ ਆ ਤੁਹਾਨੂੰ ਖੇਤ। ਲਓ ਜੀ, ਆਪਾਂ ਪਹੁੰਚ ਗਏ ਖੇਤ। ਪਨੀਰੀ ਵਾਲਾ ਥਾਂ ਬਣਾ ਰਿਹਾ ਗੁਰਵਿੰਦਰ ਸਿੰਘ।